ਨੌਵੇਂ ਗੁਰਦੇਵ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਦਿਵਸ, ਉਹਨਾਂ ਦੇ ਨਾਲ ਆਪਾ ਕੁਰਬਾਨ ਕਰਨ ਵਾਲੇ ਤਿੰਨ ਗੁਰਸਿੱਖਾਂ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦਾ ਸ਼ਹੀਦੀ ਦਿਵਸ ਅਤੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ 350 ਸਾਲਾ ਗੁਰਿਆਈ ਦਿਵਸ ਸਮੁੱਚੇ ਹੀ ਪੰਥ ਵੱਲੋਂ ਬੜੇ ਹੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹਨਾਂ ਸਮਾਗਮਾਂ ਨੂੰ ਸਮੁੱਚਾ ਹੀ ਪੰਥ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾ ਰਿਹਾ ਹੈ, ਜਿਸ ਬਾਬਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਗੁਰਮਤਿ ਸਮਾਗਮ ਉਲੀਕੇ ਗਏ ਨੇ। ਅੱਜ ਇਹਨਾਂ ਸਮਾਗਮਾਂ ਦੀ ਆਰੰਭਤਾ ਗੁਰਦੁਆਰਾ ਮੋਤੀ ਬਾਗ ਸਾਹਿਬ ਤੋਂ ਹੋ ਚੁੱਕੀ ਹੈ। ਪਹਿਲਾ ਸਮਾਗਮ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਉਲੀਕਿਆ ਗਿਆ ਸੀ, ਜਿਸ ਤਹਿਤ ਅੱਜ ਦੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰਿਆਂ ਦੇ ਵੱਲੋਂ ਪੇਸ਼ਕਾਰੀਆਂ ਕੀਤੀਆਂ ਗਈਆਂ। ਇਸ ਮੌਕੇ ਵੱਖ-ਵੱਖ ਸਕੂਲਾਂ, ਕਾਲਜਾਂ ਦੇ ਵਿਦਿਆਰਥੀਆਂ ਨੇ ਸ਼ਬਦ ਗਾਇਨ, ਕੀਰਤਨ, ਕਵੀਸ਼ਰੀ ਅਤੇ ਢਾਡੀ ਦਰਬਾਰ ਸਜਾਇਆ। ਇਸ ਵਿਸ਼ੇਸ਼ ਮੌਕੇ ਤੇ ਵੱਖ-ਵੱਖ ਸਕੂਲਾਂ, ਕਾਲਜਾਂ ਦੇ ਵਿਦਿਆਰਥੀਆਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਪ੍ਰਦਰਸ਼ਨੀਆਂ ਵੀ ਲਗਾਈਆਂ ਗਈਆਂ ਸਨ। ਇਹਨਾਂ ਪ੍ਰਦਰਸ਼ਨੀਆਂ ਨੂੰ ਦੇਖਣ ਦੇ ਲਈ ਵਿਸ਼ੇਸ਼ ਤੌਰ ਤੇ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰੋਫੈਸਰ ਕਿਰਪਾਲ ਸਿੰਘ ਜੀ ਵਡੂੰਗਰ, ਅੰਤਰਿਮ ਕਮੇਟੀ ਮੈਂਬਰ ਜਥੇਦਾਰ ਸਰਜੀਤ ਸਿੰਘ ਜੀ ਗੜ੍ਹੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਪ੍ਰਦਰਸ਼ਨੀਆਂ ਲਗਾਉਣ ਵਾਲੇ ਬੱਚਿਆਂ ਨੂੰ ਜਿੱਥੇ ਆਸ਼ੀਰਵਾਦ ਦਿੱਤਾ, ਤਾਂ ਉੱਥੇ ਹੀ ਸ਼ਲਾਘਾ ਕਰਦਿਆਂ ਹੋਇਆਂ ਕਿਹਾ ਕਿ ਇਹ ਜੋ ਪ੍ਰਦਰਸ਼ਨੀਆਂ ਬੱਚਿਆਂ ਨੇ ਲਗਾਈਆਂ ਹਨ, ਇਹ ਇਤਿਹਾਸ ਨੂੰ ਦਰਸਾਉਣ ਦੇ ਵਿੱਚ ਬਹੁਤ ਮਹੱਤਵਪੂਰਨ ਯੋਗਦਾਨ ਪਾ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੀ, ਉਹਨਾਂ ਦੀ ਮਿਹਨਤ ਸਦਕਾ ਜੋ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 350 ਸਾਲਾ ਗੁਰਤਾ ਗੱਦੀ ਨੂੰ ਸਮਰਪਿਤ ਇਹ ਜੋ ਗੁਰਮਤਿ ਸਮਾਗਮ ਪਟਿਆਲੇ ਦੇ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਕਰਵਾਏ ਜਾ ਰਹੇ ਨੇ, ਉਸ ਦੇ ਵਿੱਚ ਜਿੱਥੇ 6 ਤਰੀਕ ਨੂੰ ਮੇਨ ਸਮਾਗਮ ਹੋਣਾ ਹੈ, ਅੱਜ ਅੰਮ੍ਰਿਤ ਸੰਚਾਰ ਹੋ ਰਿਹਾ ਹੈ ਔਰ ਵੱਖਰੇ ਵੱਖਰੇ ਸਕੂਲਾਂ, ਕਾਲਜਾਂ ਵੱਲੋਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਨੇ, ਉਹਨਾਂ ਵੱਲੋਂ ਪ੍ਰਦਰਸ਼ਨੀ ਲਾਈ ਗਈ ਹੈ ਔਰ ਪੁਰਾਣਾ ਜੋ ਸਾਡਾ ਸਿੱਖ ਇਤਿਹਾਸ ਹੈ, ਸਾਡਾ ਵਿਰਸਾ ਹੈ, ਇਸ ਪ੍ਰਦਰਸ਼ਨੀ ਰਾਹੀਂ ਉਸ ਨੂੰ ਦਰਸਾਇਆ ਗਿਆ ਹੈ। ਮੈਂ ਸਾਰੇ ਕਾਲਜਾਂ ਦੇ ਪ੍ਰਿੰਸੀਪਲ ਸਾਹਿਬਾਨ, ਸਾਰੇ ਸਟਾਫ ਦਾ, ਬੱਚਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਿੱਖ ਇਤਿਹਾਸ ਨੂੰ ਦਰਸਾਉਣ ਦੇ ਲਈ ਬੜੀ ਮਿਹਨਤ ਕਰਕੇ ਪ੍ਰਦਰਸ਼ਨੀ ਲਾਈ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਰ੍ਹਾ ਜੋ ਚੱਲ ਰਿਹਾ ਹੈ, ਇਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਮਨੁੱਖੀ ਅਧਿਕਾਰਾਂ ਦੇ ਰਾਖੇ, ਹਿੰਦ ਦੀ ਚਾਦਰ, ਉਹਨਾਂ ਦੀ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ। ਅਤੇ ਇਹ ਵਰ੍ਹਾ ਸਮਰਪਿਤ ਹੈ ਉਹਨਾਂ ਤਿੰਨ ਗੁਰਸਿੱਖਾਂ, ਉਹਨਾਂ ਅਨਿੰਨ ਭਗਤਾਂ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਨਾਲ ਆਪਣਾ ਆਪਾ ਕੁਰਬਾਨ ਕੀਤਾ। ਉਹਨਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਪਹਿਲਾਂ ਸ਼ਹਾਦਤ ਦਿੱਤੀ। ਅਸੀਂ ਗੱਲ ਕਰ ਰਹੇ ਹਾਂ ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ। ਅਤੇ ਇਹ ਵਰ੍ਹਾ ਸਮਰਪਿਤ ਹੈ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ 350 ਸਾਲਾ ਗੁਰਿਆਈ ਪੁਰਬ। ਇਸ ਮਹਾਨ ਦਿਹਾੜੇ ਨੂੰ ਸਮਰਪਿਤ ਵੱਡੇ ਗੁਰਮਤਿ ਸਮਾਗਮ ਸਿੱਖਾਂ ਦੀ ਸ਼ਾਨਾਮਤੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਲੀਕੇ ਨੇ। ਇਹਨਾਂ ਦੀ ਅੱਜ ਆਰੰਭਤਾ ਹੋ ਚੁੱਕੀ ਹੈ ਇਹਨਾਂ ਸਮਾਗਮਾਂ ਦੀ, ਜਿਸ ਤਹਿਤ ਸਭ ਤੋਂ ਪਹਿਲਾ ਸਮਾਗਮ ਹੈ ਜਿਹੜਾ ਇਹ ਗੁਰਦੁਆਰਾ ਮੋਤੀ ਬਾਗ ਸਾਹਿਬ ਪਟਿਆਲਾ, ਉਹ ਪਾਵਨ ਪਵਿੱਤਰ ਧਰਤੀ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਮੁਬਾਰਕ ਚਰਨ ਪਾਏ, ਉਸ ਧਰਤੀ ਤੋਂ ਇਹਨਾਂ ਪ੍ਰੋਗਰਾਮਾਂ ਦੀ ਆਰੰਭਤਾ ਹੋਣ ਜਾ ਰਹੀ ਹੈ। ਅੱਜ ਵਿਸ਼ੇਸ਼ ਤੌਰ ਤੇ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸੀ, ਜਿਨ੍ਹਾਂ ਦੇ ਕੱਲ ਯਾਨੀ ਕਿ 6 ਤਰੀਕ ਨੂੰ ਭੋਗ ਪਾਏ ਜਾਣਗੇ। ਉਸ ਦਰਮਿਆਨ ਵੱਡੇ ਗੁਰਮਤਿ ਸਮਾਗਮ ਚੱਲ ਰਹੇ ਨੇ। ਵਿਚਕਾਰਲਾ ਦਿਨ ਭਾਵ ਕਿ 5 ਜੁਲਾਈ ਵਾਲਾ ਦਿਨ, ਇਹ ਉਹ ਦਿਨ ਹੈ ਕਿਉਂਕਿ ਸਿੱਖਾਂ ਦੀ ਸ਼ਾਨਾਮਤੀ ਸੰਸਥਾ ਜਿੱਥੇ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਕਰਦੀ ਹੈ, ਤਾਂ ਵਿੱਦਿਆ ਖੇਤਰ ਵਿੱਚ ਵੀ ਇਸ ਸੰਸਥਾ ਦਾ ਬੜਾ ਵੱਡਾ ਯੋਗਦਾਨ ਹੈ। ਬਹੁਤ ਵੱਡੇ ਪੱਧਰ ਤੇ ਸਕੂਲ, ਕਾਲਜ, ਯੂਨੀਵਰਸਿਟੀਆਂ ਇਸ ਸੰਸਥਾ ਵੱਲੋਂ ਚਲਾਈਆਂ ਜਾ ਰਹੀਆਂ ਨੇ, ਜਿਸ ਤਹਿਤ ਅੱਜ ਵਿੱਦਿਅਕ ਅਦਾਰੇ ਜਿਹੜੇ ਸੰਸਥਾ ਦੇ ਵੱਲੋਂ ਚਲਾਏ ਜਾ ਰਹੇ ਨੇ, ਉਹਨਾਂ ਦਾ ਮਹਾਨ ਗੁਰਮਤਿ ਸਮਾਗਮ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਵਿਸ਼ੇਸ਼ ਤੌਰ ਤੇ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਨੇ ਬੱਚਿਆਂ ਦੇ ਵੱਲੋਂ। ਗੁਰਮਤਿ ਸਮਾਗਮ ਹੈ ਜਿਹੜਾ ਉਹ ਵੀ ਨਿਰੰਤਰ ਚੱਲ ਰਿਹਾ ਹੈ। ਇਸ ਦਰਮਿਆਨ ਜਿਹੜੇ ਵਿਦਿਆਰਥੀਆਂ ਨੇ ਪ੍ਰਦਰਸ਼ਨੀਆਂ ਲਗਾਈਆਂ ਨੇ, ਆਓ ਉਹਨਾਂ ਨੂੰ ਤੁਹਾਨੂੰ ਕਰਵਾਉਂਦੇ ਆ ਰੂਬਰੂ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਉਹਨਾਂ ਪ੍ਰਦਰਸ਼ਨੀਆਂ ਨੂੰ ਤੁਹਾਡੇ ਰੂਬਰੂ ਕਰ ਰਹੇ ਹਾਂ ਜਿਹੜੀਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰਿਆਂ ਦੇ ਵੱਲੋਂ ਲਗਾਈਆਂ ਗਈਆਂ ਨੇ। ਇਹ ਮਾਤਾ ਗੁਜਰੀ ਕਾਲਜ ਸ਼੍ਰੀ ਫਤਿਹਗੜ੍ਹ ਸਾਹਿਬ, ਸਿੱਖ ਪੰਥ ਦੀ ਉਹ ਸ਼ਾਨਾਮਤੀ ਸੰਸਥਾ, ਉਸ ਦੇ ਵੱਲੋਂ ਇਹ ਪ੍ਰਦਰਸ਼ਨੀ ਹੈ ਜਿਹੜੀ ਉਹ ਲਗਾਈ ਗਈ ਹੈ। ਅਸੀਂ ਬੱਚਿਆਂ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ। ਭੈਣ, ਤੁਹਾਡਾ ਨਾਮ ਕੀ ਹੈ?
ਹਰਪ੍ਰੀਤ ਕੌਰ।
ਅੱਛਾ, ਕਿਹੜਾ ਕਾਲਜ ਹੈ ਤੁਹਾਡਾ?
ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ।
ਇਹ ਜਿਹੜੀਆਂ ਸਾਰੀਆਂ ਪ੍ਰਦਰਸ਼ਨੀ ਦੇ ਵਿੱਚ ਚੀਜ਼ਾਂ ਨੇ, ਇਹ ਤੁਸੀਂ ਆਪ ਬਣਾਈਆਂ ਨੇ?
ਹੱਥੀਂ ਬਣਾਏ ਹੋਏ ਨੇ, ਸਟੂਡੈਂਟ ਦਾ ਵਰਕ ਹੈ ਸਾਰਾ।
ਸਟੂਡੈਂਟ ਦਾ ਵਰਕ ਹੈ ਸਾਰਾ। ਅੱਛਾ, ਹੋਰ ਕੀ ਕੀ ਤਿਆਰ ਕੀਤਾ ਹੈ? ਇਹ ਜਿਹੜੀਆਂ ਪੇਂਟਿੰਗ ਬਣਾਈਆਂ, ਇਹਨਾਂ ਦਾ ਮਕਸਦ ਕੀ ਹੈ?
ਗੁਰਸਿੱਖੀ ਨਾਲ ਜੋੜਨ ਵਾਸਤੇ ਬੱਚਿਆਂ ਨੂੰ।
ਠੀਕ ਹੈ ਜੀ। ਤਾਂ ਬੱਚਿਆਂ ਦੇ ਵੱਲੋਂ ਗੁਰਬਾਣੀ ਦੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਬਣਾਈਆਂ ਗਈਆਂ ਨੇ। ਇੱਕ ਪਾਸੇ ਭਾਈ ਮਤੀ ਦਾਸ ਜੀ ਦੀ ਜਿਹੜੀ ਤਸਵੀਰ ਹੈ, ਜਦੋਂ ਆਰੇ ਨਾਲ ਚੀਰੇ ਜਾ ਰਹੇ ਨੇ, ਉਹ ਤਸਵੀਰ ਨੂੰ ਬਿਆਨ ਕਰਦੀ ਪੇਂਟਿੰਗ ਵੀ ਹੈ। ਹੋਰ ਬਹੁਤ ਸਾਰੀਆਂ ਚਿੱਤਰਕਾਰੀ ਦੇ ਜਿਹੜੇ ਨਮੂਨੇ ਨੇ, ਉਹ ਇਹਨਾਂ ਬੱਚਿਆਂ ਦੇ ਵੱਲੋਂ ਦਿਖਾਏ ਗਏ ਨੇ। ਹੋਰ ਵੀ ਬਹੁਤ ਸਾਰੇ ਕਾਲਜ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਰਹਾਂਗੇ। ਹੁਣ ਅਸੀਂ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਮਾਤਾ ਸਾਹਿਬ ਕੌਰ ਗਰਲਜ਼ ਕਾਲਜ, ਤਲਵੰਡੀ ਸਾਬੋ। ਗੁਰੂ ਕੀ ਕਾਸ਼ੀ ਦੀ ਪਾਵਨ ਪਵਿੱਤਰ ਧਰਤੀ ਤੇ ਇਹ ਕਾਲਜ ਸੰਸਥਾ ਦੇ ਵੱਲੋਂ ਚਲਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬੱਚਿਆਂ ਨੇ ਉਹ ਖਾਲਸਾਈ ਜਿਹੜੇ ਸ਼ਸਤਰ ਨੇ, ਉਹਨਾਂ ਦੀ ਪੇਸ਼ਕਾਰੀ ਹੈ ਜਿਹੜੀ ਉਹ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਬਦੀਪ ਸਿੰਘ ਹੈ ਜੀ। ਮੈਂ ਗੁਰੂ ਨਾਨਕ ਕਾਲਜ ਸ੍ਰੀ ਮੁਕਤਸਰ ਸਾਹਿਬ ਦਾ ਵਿਦਿਆਰਥੀ ਹਾਂ। ਅਸੀਂ ਇੱਥੇ ਗੁਰੂ ਤੇਗ ਬਹਾਦਰ ਜੀ ਦੇ 300 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜਾ ਉਹ ਐਗਜੀਬਿਸ਼ਨ ਲਾਈ ਹੋਈ ਹੈ ਕਾਲਜ ਵੱਲੋਂ। ਉਸ ਦੇ ਵਿੱਚ ਅਸੀਂ ਸਿੱਖ ਮਾਰਸ਼ਲ ਆਰਟ ਗੱਤਕਾ ਅਤੇ ਨਿਹੰਗ ਸਿੰਘਾਂ ਦੀ ਮਰਿਆਦਾ ਦੇ ਅਨੁਸਾਰ ਜੋ ਜੋ ਉਹਨਾਂ ਦੇ ਬਰਤਨ ਹੈ, ਮਤਲਬ ਕਿ ਉਹਨਾਂ ਦੇ ਸ਼ਸਤਰ, ਪੁਰਾਤਨ ਜਿਹੜੇ ਜੱਗ ਭਾਂਡੇ ਪਿੱਤਲ ਦੇ, ਉਹ ਵੀ ਅਸੀਂ ਇਸ ਐਗਜੀਬਿਸ਼ਨ ਦੇ ਵਿੱਚ ਲਾਏ ਹੋਏ ਆ। ਸੋ ਅਸੀਂ ਸਭ ਤੋਂ ਪਹਿਲਾਂ ਦਰਸ਼ਨ ਕਰਾਵਾਂਗੇ ਜੀ ਸਰਬਲੋਹ ਦੇ ਬਰਤਨ। ਇਹ ਸਰਬਲੋਹ ਦੇ ਬਰਤਨਾਂ ਦੀ ਬੜੀ ਮਹੱਤਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਤੇ ਨਿਹੰਗ ਸਿੰਘ ਫੌਜਾਂ ਵੱਲੋਂ ਜਿਹੜਾ ਇਸ ਬਰਤਨਾਂ ਦੇ ਵਿੱਚ ਉਹ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ। ਇਸ ਦੇ ਪੌਸ਼ਟਿਕ ਤੱਤ ਵੀ ਜਿਹੜੇ ਬੜੇ ਵਧੀਆ ਮਿਲਦੇ ਆ। ਇਹ ਸ਼ਸਤਰ ਹੈ ਜੀ ਤੇਗਾ, ਇਸ ਦੀ ਬੜੀ ਮਹੱਤਤਾ ਹੈ ਸਿੱਖ ਸ਼ਸਤਰ ਦੇ ਵਿੱਦਿਆ ਵਿੱਚ। ਇਹ ਇਸ ਦੀ ਧਾਰ ਦਾ ਜਿਹੜਾ ਪ੍ਰਯੋਗ ਹੈ, ਉਹ ਇੱਕ ਸਾਈਡ ਦੇ ਉੱਤੋਂ ਕੀਤਾ, ਇਸ ਦਾ ਵਾਰ ਹੈ ਜਿਹੜਾ ਉਹ ਰੋਕਣ ਤੇ ਠੋਕਣ ਲਈ ਕੀਤਾ ਜਾਂਦਾ ਹੈ। ਔਰ ਬੜੇ ਅਨੇਕਾਂ ਤਰ੍ਹਾਂ ਦੇ ਸ਼ਸਤਰ ਹੈ, ਜਿਵੇਂ ਜਮਦਾੜ ਹੈ ਜੀ, ਦੇਖ ਸਕਦੇ ਹੋ। ਇਸ ਦੀ ਜਿਹੜੀ ਅੰਦਰਲੇ ਪਾਸੇ ਧਾਰ ਹੁੰਦੀ ਹੈ, ਇਸ ਦਾ ਨਾਮ ਜਮਦਾੜ ਹੈ। ਇੱਕ ਹੈਗਾ ਜੀ ਖੰਡਾ, ਜੋ ਕਿ ਬਾਬਾ ਦੀਪ ਸਿੰਘ ਜੀ ਨੇ ਚਲਾਇਆ ਸੀ। ਇਸ ਦੀਆਂ ਦੋ ਧਾਰਾਂ ਹੁੰਦੀਆਂ ਹਨ। ਇਹ ਵਾਰ ਰੋਕਦਾ ਤੇ ਮਾਰਦਾ। ਇਸ ਦਾ ਮਕਸਦ ਹੈ ਇਸ ਗੱਤਕਾ, ਇਹ ਸੋਟੀ ਨੂੰ ਕਹਿੰਦੇ ਨੇ ਜੀ ਗੱਤਕਾ। ਤੇ ਇਸ ਦਾ ਭਾਵ ਹੈ, ਗੱਤਕੇ ਦਾ ਭਾਵ ਹੈ ਗਤੀ ਕਾਲ ਸਮਾਂ, ਭਾਵ ਕਿ ਕਾਲ ਸਮਾਂ। ਇਹ ਐਗਜੀਬਿਸ਼ਨ ਦੇ ਵਿੱਚ ਅਸੀਂ ਦਿਖਾਇਆ, ਗੁਰੂ ਨਾਨਕ ਕਾਲਜ ਸ੍ਰੀ ਮੁਕਤਸਰ ਸਾਹਿਬ ਦੇ ਵਿਦਿਆਰਥੀਆਂ ਵੱਲੋਂ ਐਗਜੀਬਿਸ਼ਨ ਲਗਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਐਗਜੀਬਿਸ਼ਨ ਲਗਾਈ ਹੈ, ਇਸ ਦਾ ਮਕਸਦ ਕੀ ਹੈ ਤੁਹਾਡੀ ਦਾ?
ਸਾਡੇ ਐਗਜ਼ੀਬਿਸ਼ਨ ਦਾ ਮੇਨ ਮਤਲਬ ਯੁੱਧ ਖੇਤਰ ਵਿੱਚ ਵਰਤੇ ਜਾਣ ਵਾਲੇ ਹਥਿਆਰਾਂ ਦੇ ਬਾਰੇ ਜਾਣੂ ਕਰਵਾਉਣਾ ਹੈ ਤੇ ਲੋਕਾਂ ਨੂੰ ਵੱਧ ਤੋਂ ਵੱਧ ਇਹਨਾਂ ਬਾਰੇ ਦੱਸਣਾ, ਗੁਰੂਆਂ ਦੀ ਸਿੱਖਿਆਵਾਂ ਦੇਣਾ ਹੈ।
ਤੁਸੀਂ ਇਹ ਤਸਵੀਰ ਵੀ ਬਣਾਈ ਹੈ, ਇਸ ਦੇ ਵਿੱਚ ਕੀ ਦਰਸਾਇਆ ਗਿਆ?
ਇਹਦੇ ਵਿੱਚ ਗੁਰੂ ਦੇ ਸ਼ਲੋਕ ਦੀ ਹੋਏ ਨੇ ਗੁਰਬਾਣੀ ਦੇ ਪ੍ਰਯੋਗ ਕਰਨ ਵਾਲੇ।
ਸ਼ਲੋਕ ਮਹੱਲਾ ਨੌਵਾਂ ਲਿਖਿਆ, ਨੌਵੇਂ ਦਾ ਕੀ ਅਰਥ ਹੈ? ਕਿ ਇਹ ਕਿਹਨਾਂ ਦੀ ਬਾਣੀ ਹੈ ਇਹ?
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ।
ਜੀ, ਕਿਹੜਾ ਕਾਲਜ ਹੈ ਤੁਹਾਡਾ?
ਆਕੜ ਕਾਲਜ ਜੀ, ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਆਕੜ।
ਠੀਕ ਹੈ, ਧੰਨਵਾਦ। ਤਾਂ ਬੱਚਿਆਂ ਦੇ ਵੱਲੋਂ ਬੜੀਆਂ ਹੀ ਸੋਹਣੀਆਂ ਪ੍ਰਦਰਸ਼ਨੀਆਂ ਕੀਤੀਆਂ ਗਈਆਂ ਨੇ। ਅੱਗੇ ਦੇਖ ਸਕਦੇ ਹੋ ਕਿ ਭਾਈ ਬਹਿਲੋ ਪਬਲਿਕ ਸਕੂਲ ਕੋਟਲੇ ਭਾਈ ਕੇ, ਉਸ ਸਕੂਲ ਵਿਦਿਆਰਥੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੱਚੇ, ਕੀ ਐਗਜ਼ੀਬਿਸ਼ਨ ਲਗਾਈ ਤੁਸੀਂ? ਸਕੂਲ ਦਾ ਨਾਮ ਕੀ ਹੈ ਤੁਹਾਡੇ ਦਾ?
ਭਾਈ ਬਹਿਲੋ ਪਬਲਿਕ ਸਕੂਲ।
ਅੱਛਾ, ਇਸ ਦੇ ਵਿੱਚ ਕੀ ਦਰਸਾਇਆ ਗਿਆ ਇਸ ਤੋਂ?
ਇਹ ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸਿੱਖ ਸ਼ਹੀਦ ਹੋਏ ਸੀ ਉਹਨਾਂ ਦਾ।
ਕਿਵੇਂ ਸ਼ਹੀਦ ਕੀਤਾ ਗਿਆ ਸੀ ਉਹਨਾਂ ਨੂੰ?
ਜਿਵੇਂ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਇੱਕ ਦਿਨ ਪਹਿਲਾਂ।
ਹੋਰ ਕਿਹੜੇ ਕਿਹੜੇ ਗੁਰਸਿੱਖ ਸੀਗੇ ਉਹਨਾਂ ਦੇ?
ਭਾਈ ਮਤੀ ਦਾਸ ਜੀ ਨੂੰ ਆਰਿਆਂ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ ਸੀਗਾ। ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ ਸੀਗਾ।
ਭਾਈ ਦਿਆਲਾ ਜੀ ਨੂੰ
ਉਬਲਦੀ ਦੇਗ ਵਿੱਚ ਉਬਾਲ ਕੇ।
ਜੀ, ਕਿਆ ਬਾਤ ਹੈ। ਤਾਂ ਇਸ ਐਗਜ਼ੀਬਿਸ਼ਨ ਦਾ ਇੱਕ ਮਕਸਦ ਇਹ ਵੀ ਹੈ ਕਿ ਬੱਚੇ ਉਸ ਸਿੱਖ ਇਤਿਹਾਸ ਤੋਂ ਜਾਣੂ ਹੋ ਸਕਣ, ਕਿਉਂਕਿ ਅੱਜ ਅਸੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹਾਂ। ਉਸ ਸਮੇਂ ਇਹਨਾਂ ਨੂੰ ਇਤਿਹਾਸ ਦੇ ਨਾਲ ਦਰਸਾਉਣ ਦਾ, ਇੱਕ ਇਤਿਹਾਸ ਤੋਂ ਜਾਣੂ ਕਰਵਾਉਣ ਦਾ ਬੜਾ ਸੋਹਣਾ ਉਪਰਾਲਾ ਇਹ ਵਿੱਦਿਅਕ ਅਦਾਰਿਆਂ Directorate of Education ਵੱਲੋਂ ਕੀਤਾ ਗਿਆ ਹੈ। ਮੈਮ, ਤੁਹਾਡਾ ਕਿਹੜਾ ਕਾਲਜ ਹੈ ਜੀ? ਕਾਲਜ ਦਾ ਨਾਮ?
Nanak Khalsa Senior Secondary School, Takhtupura.
Takhtupura. ਤੁਸੀਂ ਕੀ ਐਗਜ਼ੀਬਿਸ਼ਨ ਲਗਾਈ ਹੈ ਮੈਮ, ਕੀ ਦਰਸਾਇਆ ਇਸ ਦੇ?
ਅਸੀਂ ਸਿੱਖ ਇਤਿਹਾਸ ਬਾਰੇ ਲਗਾਇਆ ਸਰ, ਮਤਲਬ ਵੀ ਸਿੱਖ ਇਤਿਹਾਸ ਬਾਰੇ, 10 ਗੁਰੂ ਸਾਹਿਬਾਨ ਬਾਰੇ, ਜਿਹੜੇ ਕਕਾਰ ਆਪਣੇ ਪੰਜ ਕਕਾਰਾਂ ਬਾਰੇ ਸਾਰੀ ਅਸੀਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ ਆਪਣੇ ਵੱਲੋਂ ਤੇ ਪੁਰਾਤਨ ਸਿੱਕੇ।
ਇਹ ਸਿੱਕਾ ਜਿਹੜਾ ਨਾਨਕਸ਼ਾਹੀ ਸਿੱਕਾ, ਜੋ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਚਿਪਕਾਏ ਹੋਏ ਆ ਜੀ ਉੱਪਰ।
ਚੱਕ ਕੇ ਦਿਖਾ ਸਕਦੇ ਹੋ ਉਹਨੂੰ? ਓਕੇ। ਕਿਹੜਾ ਸਿੱਕਾ ਹੈ ਇਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ?
ਨਾਨਕਸ਼ਾਹੀ ਸਿੱਕੇ ਆ, ਇਹਨਾਂ ਦੇ ਉੱਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਵੀ ਛਪਿਆ ਹੁੰਦਾ।
ਠੀਕ ਹੈ ਜੀ।
ਕੁਝ ਸਿੱਕਿਆਂ ਦੇ ਉੱਪਰ, ਹਾਂਜੀ।
ਤੇ ਹੋਰ ਕਿਹੜੇ ਸਿੱਕੇ ਨੇ ਇਸ ਦੇ ਨਾਲ?
ਹੋਰ ਜਿਹੜੇ ਪ੍ਰਚਲਿਤ ਸਿੱਕੇ ਆ, ਬਾਕੀ ਅਰਬ ਕੰਟਰੀ ਦੇ ਸਿੱਕੇ ਨੇ ਇਹਦੇ ਵਿੱਚ, ਯੂਨਾਈਟਿਡ ਸਟੇਟ ਅਰਬ ਦੇ ਆ। ਤੇ ਇਹ 'ਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤਸਵੀਰ ਬਣੀ ਹੋਈ ਆ। ਜਿਵੇਂ ਕਈ ਆਨੇ ਹੁੰਦੇ ਸੀ ਪੁਰਾਣੇ, ਉਹਨਾਂ ਦੇ ਉੱਪਰ ਵੀ ਛਪਿਆ ਹੁੰਦਾ ਸੀ ਉਹ ਵੀ ਤਸਵੀਰ ਆ।
ਠੀਕ ਹੈ ਜੀ।
ਤੇ ਆ ਖਾਲਸਾਈ ਬੋਲੇ ਆ, ਜੋ ਨਿਹੰਗ ਸਿੰਘ ਫੌਜਾਂ ਕੋਡ ਵਰਡ ਜਿਹੜੇ ਦੁਸ਼ਮਣਾਂ ਨੂੰ ਪਤਾ ਨਾ ਲੱਗੇ, ਉਹਨਾਂ ਲਈ ਵਰਤੇ ਜਾਂਦੇ ਸੀ। ਜਿਵੇਂ ਕਿ ਨੀਂਦ ਨੂੰ ਧਰਮਰਾਜ ਦੀ ਧੀ ਕਹਿੰਦੇ ਸੀ, ਮੱਕੀ ਨੂੰ ਬਸੰਤ ਕੌਰ ਕਹਿੰਦੇ ਸੀ, ਕਾੜ੍ਹਨੀ ਨੂੰ ਰੂਪ ਕੌਰ ਕਹਿੰਦੇ ਸੀ, ਖੰਡੇ ਦੇ ਅੰਮ੍ਰਿਤ ਨੂੰ ਕੋਹਲ, ਗੁੜ ਨੂੰ ਸਿਰ ਜੋੜ ਤੇ ਬਿੱਲੀ ਨੂੰ ਮਲਕਾ, ਲੱਡੂ ਨੂੰ ਟਿੰਡੇ, ਟੁੱਟੀ ਹੋਈ ਝੋਪੜੀ ਨੂੰ ਸ਼ੀਸ਼ ਮਹਿਲ ਤੇ ਨਿੰਮ ਨੂੰ ਧਨੰਤਰ।
ਕਿਆ ਬਾਤ ਹੈ ਭਾਜੀ, ਬਹੁਤ ਸੋਹਣਾ ਉਪਰਾਲਾ, ਕਿਉਂਕਿ ਉਹ ਨਿਹੰਗ ਬੋਲੇ ਜਿਨ੍ਹਾਂ ਨੂੰ ਕਦੀ ਬਣਾਇਆ ਗਿਆ ਸੀ, ਕੋਡਵਰਡ ਦੀ ਲੈਂਗੁਏਜ ਸੀ ਉਹ ਨਿਹੰਗ ਸਿੰਘਾਂ ਦੀ, ਜਿਹੜੀ ਕਿ ਜੰਗਾਂ ਯੁੱਧਾਂ ਦੇ ਵਿੱਚ ਵਰਤੀ ਜਾਂਦੀ ਸੀ। ਹੁਣ ਅੱਗੇ ਅਸੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਪਬਲਿਕ ਸਕੂਲ ਸ਼ੇਰਪੁਰ ਸੰਗਰੂਰ ਦੀ ਇਹ ਟੀਮ ਹੈ, ਉਸ ਸਕੂਲ ਦੇ ਵੱਲੋਂ ਪ੍ਰਦਰਸ਼ਨੀ ਲਗਾਈ ਗਈ ਹੈ। ਵੀਰ ਜੀ, ਕੀ ਦਰਸਾਇਆ ਗਿਆ ਇਸ ਪ੍ਰਦਰਸ਼ਨੀ ਦੇ ਵਿੱਚ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਪ੍ਰਦਰਸ਼ਨੀ ਦੇ ਰਾਹੀਂ ਜਿਵੇਂ ਕਿ ਆਪ ਜੀ ਦੇਖ ਰਹੇ ਹੋ, ਇਸ ਪ੍ਰਦਰਸ਼ਨੀ ਦੇ ਰਾਹੀਂ ਅਸੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਤੇ ਉਹਨਾਂ ਦੇ ਨਾਲ ਜਿਹੜੇ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਇਸ ਪ੍ਰਦਰਸ਼ਨੀ ਨੂੰ ਦਿਖਾਇਆ ਗਿਆ ਹੈ ਵੀ ਕਿਵੇਂ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ 11 ਨਵੰਬਰ 1675 ਈਸਵੀ ਨੂੰ ਕਿਵੇਂ ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ, ਜਿਵੇਂ ਕਿ ਆਪ ਜੀ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਸ਼ਹੀਦ ਕੀਤਾ ਗਿਆ। ਉਪਰੰਤ ਫਿਰ ਭਾਈ ਸਤੀ ਦਾਸ ਜੀ ਨੂੰ ਉਹਨਾਂ ਨੂੰ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਜਾਂਦਾ ਹੈ। ਉਪਰੰਤ ਫਿਰ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਤਿੰਨ ਸਿੱਖਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਅਖੀਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਅਖੀਰ ਦੇ ਵਿੱਚ ਸ਼ਹੀਦ ਕੀਤਾ ਜਾਂਦਾ ਹੈ। ਜਲਾਦ ਦੇ ਵੱਲੋਂ ਗੁਰੂ ਸਾਹਿਬ ਜੀ ਦਾ ਜੋ ਸੀਸ ਹੈ, ਉਹ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਜਾਂਦਾ ਹੈ। ਤੇ ਇੱਕ ਹੋਰ ਇਸ ਦੇ ਰਾਹੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜੋ ਸ਼ਹੀਦੀ ਹੈ, ਜਿਵੇਂ ਕਿ ਉਹਨਾਂ ਨੂੰ ਧਰਮ ਦੀ ਚਾਦਰ ਕਿਹਾ ਗਿਆ ਹੈ, ਤੇ ਗੁਰੂ ਸਾਹਿਬ ਜੀ ਦੀ ਜੋ ਸ਼ਹੀਦੀ ਹੈ, ਉਹ ਮਨੁੱਖੀ ਅਧਿਕਾਰਾਂ ਦੇ ਲਈ ਉਹਨਾਂ ਦੀ ਸ਼ਹੀਦੀ ਹੈ, ਮਨੁੱਖੀ ਅਧਿਕਾਰਾਂ ਦੇ ਲਈ। ਜਾਂ ਸਿੱਖ ਧਰਮ ਦੇ ਵਿੱਚ ਨਾ ਤੇ ਧੱਕੇ ਦੇ ਨਾਲ ਆਪਾਂ ਕਿਸੇ ਨੂੰ ਧਰਮ ਦੇ ਵਿੱਚ ਲਿਆ ਸਕਦੇ ਹਾਂ, ਨਾ ਧੱਕੇ ਦੇ ਨਾਲ ਆਪਾਂ ਕਿਸੇ ਨੂੰ ਕੱਢ ਸਕਦੇ ਹਾਂ। ਹਰ ਇੱਕ ਇਨਸਾਨ ਨੂੰ ਆਜ਼ਾਦੀ ਹੈ, ਉਹ ਕਿਸੇ ਵੀ ਧਰਮ ਨੂੰ ਅਪਣਾ ਸਕਦਾ ਹੈ। ਜਿਵੇਂ ਗੁਰੂ ਸਾਹਿਬ ਜੀ ਦਾ ਸ਼ਲੋਕ ਹੈ ਵੀ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ। ਇਹ ਸਕੂਲ ਦੇ ਵੱਲੋਂ ਬੜੇ ਹੀ ਸੋਹਣੇ ਢੰਗ ਦੇ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਤਿਹਾਸ ਨੂੰ ਦਰਸਾਇਆ ਗਿਆ ਹੈ।